ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1008 ਦੀ ਵਿਆਖਿਆ ਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1009 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਅਸ਼ਟਪਦੀਆਂ ਮਹੱਲਾ ਪਹਿਲਾ ਘਰ ਪਹਿਲਾ। ਰਾਗ ਮਾਰੂ ਘਰ ਪਹਿਲੇ ਵਿੱਚ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ 8 ਬੰਦਾਂ ਵਾਲੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਵੇਦ ਪੁਰਾਣ ਕਥੇ ਸੁਣੇ ਹਾਰੇ ਮੁਨੀ ਅਨੇਕਾਂ। ਅਨੇਕਾਂ ਰਿਸ਼ੀ ਮੁਨੀ ਮੌਨ ਧਾਰੀ ਵੇਦ ਪੁਰਾਣ ਆਦਿਕ ਧਾਰਮਿਕ ਪੁਸਤਕਾਂ ਸੁਣਾ ਸੁਣਾ ਕੇ, ਸੁਣ ਸੁਣ ਕੇ ਥੱਕ ਗਏ। 68 ਤੀਰਥ ਬਹੁ ਕਣਾ ਭਰਮ ਥਾਕੇ ਭੇਖਾ। ਸਭ ਭੇਖਾਂ ਦੇ ਅਨੇਕਾਂ ਸਾਧੂ 68 ਤੀਰਥਾਂ ਤੇ ਭੌਂ ਭੌਂ ਕੇ ਥੱਕ ਗਏ, ਪਰੰਤੂ ਪਰਮਾਤਮਾ ਨੂੰ ਪ੍ਰਸੰਨ ਨਾ ਕਰ ਸਕੇ। ਸਾਚੋ ਸਾਹਿਬ ਨਿਰਮਲੋ ਮਨ ਮਾਨੈ ਏਕਾ। ਉਹ ਸਦਾ ਥਿਰ ਰਹਿਣ ਵਾਲਾ ਪਵਿੱਤਰ ਮਾਲਕ ਸਿਰਫ ਮਨ ਦੀ ਪਵਿੱਤਰਤਾ ਦੀ ਹੀ ਰਾਹੀਂ ਪਤੀਜਦਾ ਹੈ। ਤੂੰ ਅਜਰਾਵਰ ਅਮਰ ਤੂੰ ਸਭ ਚਾਲਣ ਹਾਰੀ। ਹੇ ਪ੍ਰਭੂ ਪਰਮਾਤਮਾ, ਸਾਰੀ ਸ੍ਰਿਸ਼ਟੀ ਨਾਸਵੰਤ ਹੈ, ਪਰ ਤੂੰ ਕਦੇ ਬੁੱਢਾ ਨਹੀਂ ਹੁੰਦਾ। ਤੂੰ ਅਤਿ ਸ੍ਰੇਸ਼ਟ ਹੈ, ਤੂੰ ਮੌਤ ਤੋਂ ਰਹਿਤ ਹੈ। ਨਾਮ ਰਸਾਇਣ ਭਾਏ ਲੈ ਪਰ ਹਰ ਦੁਖ ਭਾਰੀ ਰਹਾਉ। ਪਰਮਾਤਮਾ, ਤੇਰਾ ਨਾਮ ਸਾਰੇ ਰਸਾਂ ਦਾ ਸੋਮਾ ਹੈ। ਜਿਹੜਾ ਜੀਵ ਤੇਰਾ ਨਾਮ ਪ੍ਰੇਮ ਨਾਲ ਜਪਦਾ ਹੈ, ਉਹ ਆਪਣਾ ਵੱਡੇ ਤੋਂ ਵੱਡਾ ਦੁੱਖ ਦੂਰ ਕਰ ਲੈਂਦਾ ਹੈ। ਰਹਾਉ। ਹਰ ਪੜੀਐ ਹਰ ਬੁੱਝੀਐ ਗੁਰਮਤਿ ਨਾਮ ਉਧਾਰਾ। ਪਰਮਾਤਮਾ ਦਾ ਨਾਮ ਹੀ ਪੜ੍ਹਨਾ ਚਾਹੀਦਾ ਹੈ, ਪਰਮਾਤਮਾ ਦਾ ਨਾਮ ਹੀ ਸਮਝਣਾ ਚਾਹੀਦਾ ਹੈ। ਗੁਰੂ ਦੀ ਸਿੱਖਿਆ ਲੈ ਕੇ ਪਰਮਾਤਮਾ ਦੇ ਨਾਮ ਦੇ ਰਾਹੀਂ ਹੀ ਪਾਪਾਂ ਤੋਂ ਬਚਾਓ ਹੁੰਦਾ ਹੈ। ਗੁਰ ਪੂਰੈ ਪੂਰੀ ਮੱਤ ਹੈ ਪੂਰੈ ਸ਼ਬਦ ਵਿਚਾਰਾ। ਇਹ ਪੂਰੀ ਮੱਤ ਤੇ ਸ੍ਰੇਸ਼ਟ ਵਿਚਾਰ ਪੂਰੇ ਗੁਰੂ ਦੀ ਰਾਹੀਂ ਹੀ ਮਿਲਦੇ ਹਨ। ਪੂਰੇ ਗੁਰੂ ਦੇ ਸ਼ਬਦ ਵਿੱਚ ਜੁੜਿਆਂ ਹੀ ਮਿਲ ਸਕਦੀ ਹੈ ਸ੍ਰੇਸ਼ਟ ਵਿਚਾਰ।
68 ਤੀਰਥ ਹਰ ਨਾਮ ਹੈ, ਕਿਲਵਿਖ ਕਾਟਣ ਹਾਰਾ। ਕਿ ਪਰਮਾਤਮਾ ਦਾ ਨਾਮ 68 ਤੀਰਥਾਂ ਦਾ ਇਸ਼ਨਾਨ ਹੈ ਤੇ ਸਾਰੇ ਪਾਪ ਨਾਸ ਕਰਨ ਦੇ ਸਮਰੱਥ ਹੈ। ਜਲ ਬਿਲੋਵੈ ਜਲ ਮਥੈ, ਤਤ ਲੋੜੈ ਅੰਧ ਅਗਿਆਨਾ। ਜਿਹੜਾ ਮਨੁੱਖ ਪਾਣੀ ਰਿੜਕਦਾ ਹੈ, ਸਦਾ ਪਾਣੀ ਹੀ ਰਿੜਕਦਾ ਰਹਿੰਦਾ ਹੈ, ਪਰ ਮੱਖਣ ਹਾਸਲ ਕਰਨਾ ਚਾਹੁੰਦਾ ਹੈ, ਉਹ ਅਕਲੋਂ ਅੰਨ੍ਹਾ ਹੈ, ਉਹ ਅਗਿਆਨੀ ਹੈ। ਉਹ ਨਹੀਂ ਜਾਣਦਾ ਕਿ ਪਾਣੀ ਵਿੱਚ ਮਧਾਣੀ ਪਾਉਣ ਨਾਲ ਮੱਖਣ ਨਹੀਂ ਨਿਕਲਦਾ। ਗੁਰਮਤਿ ਦਧ ਮਥੀਐ ਅੰਮ੍ਰਿਤ ਪਾਈਐ ਨਾਮ ਨਿਧਾਨਾ। ਜੇ ਦਹੀਂ ਰਿੜਕੀਏ ਤਾਂ ਮੱਖਣ ਲੱਭਦਾ ਹੈ। ਇਸੇ ਤਰ੍ਹਾਂ ਜੇ ਗੁਰੂ ਦੀ ਮੱਤ ਲਈਏ ਤਾਂ ਪ੍ਰਭੂ ਪਰਮਾਤਮਾ ਦਾ ਨਾਮ ਮਿਲਦਾ ਹੈ, ਜੋ ਸਾਰੇ ਸੁੱਖਾਂ ਦਾ ਖਜ਼ਾਨਾ ਹੈ। ਮਨਮੁਖ ਤਤ ਨ ਜਾਣਨੀ ਪਸ਼ੂ ਮਾਹੇ ਸਮਾਨਾ। ਪਰ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਇਸ ਭੇਦ ਨੂੰ ਨਹੀਂ ਸਮਝਦੇ, ਉਹ ਪਸ਼ੂ ਬਿਰਤੀ ਵਿੱਚ ਟਿਕੇ ਰਹਿੰਦੇ ਹਨ। ਹਉਮੈ ਮੇਰਾ ਮਰੀ ਮਰ, ਮਰ ਜੰਮੈ ਵਾਰੋ ਵਾਰ। ਹਉਮੈ ਤੇ ਮਮਤਾ ਨਿਰੀ ਆਤਮਿਕ ਮੌਤ ਹੈ। ਇਸ ਆਤਮਿਕ ਮੌਤੇ ਮਰ ਕੇ ਜੀਵ ਮੁੜ ਮੁੜ ਜੰਮਦਾ ਮਰਦਾ ਹੈ। ਗੁਰ ਕੈ ਸ਼ਬਦੇ ਜੇ ਮਰੈ, ਫਿਰ ਮਰੈ ਨਾ ਦੂਜੀ ਵਾਰ। ਜੋ ਮਨੁੱਖ ਗੁਰੂ ਦੀ ਸ਼ਬਦ ਦੀ ਰਾਹੀਂ ਇਸ ਹਉਮੈ ਤੇ ਮਮਤਾ ਵੱਲੋਂ ਸਦਾ ਲਈ ਤਰਕ ਕਰ ਲਏ, ਤਾਂ ਉਹ ਮੁੜ ਕਦੇ ਆਤਮਿਕ ਮੌਤ ਨਹੀਂ ਸਹੇੜਦਾ। ਗੁਰਮਤਿ ਜਗ ਜੀਵਨ ਮਨ ਵਸੈ, ਸਭ ਕੁਲ ਉਧਾਰਨ ਹਾਰ। ਗੁਰੂ ਦੀ ਸਿੱਖਿਆ ਦੀ ਬਰਕਤ ਨਾਲ ਜਿਸ ਮਨੁੱਖ ਦੇ ਮਨ ਵਿੱਚ ਜਗਤ ਦਾ ਜੀਵਨ ਪਰਮਾਤਮਾ ਵਸ ਪੈਂਦਾ ਹੈ, ਆਪ ਤਾਂ ਤਰਦਾ ਹੀ ਹੈ ਉਹ ਮਨੁੱਖ, ਆਪਣੀਆਂ ਸਾਰੀਆਂ ਕੁਲਾਂ ਨੂੰ ਵੀ ਆਤਮਿਕ ਮੌਤ ਤੋਂ ਬਚਾ ਲੈਂਦਾ ਹੈ। ਭਾਵ ਪਰਮਾਤਮਾ ਦੇ ਨਾਮ ਵਿੱਚ ਜੋੜਨ ਦਾ ਉਸ 'ਤੇ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਹੋ ਜਾਂਦਾ ਹੈ ਕਿ ਉਹ ਸਾਰਿਆਂ ਨੂੰ ਬਚਾ ਲਵੇਗਾ। ਸੱਚਾ ਵਖਰ ਨਾਮ ਹੈ ਸੱਚਾ ਵਾਪਾਰਾ। ਜੀਵ ਵਣਜਾਰਾ ਜਗਤ ਹੱਟ ਵਿੱਚ ਵਪਾਰ ਕਰਨ ਆਇਆ ਹੈ। ਸਦਾ ਕਾਇਮ ਰਹਿਣ ਵਾਲਾ, ਕਦੇ ਨਾਸ ਨਾ ਹੋਣ ਵਾਲਾ ਸੌਦਾ ਪਰਮਾਤਮਾ ਦਾ ਨਾਮ ਹੀ ਹੈ। ਇਹੀ ਐਸਾ ਵਪਾਰ ਹੈ ਜੋ ਸਦਾ ਥਿਰ ਕਾਇਮ ਰਹਿੰਦਾ ਹੈ।
ਲਾਹਾ ਨਾਮ ਸੰਸਾਰ ਹੈ, ਗੁਰਮਤਿ ਵਿਚਾਰਾ।
ਜਿਸ ਮਨੁੱਖ ਨੂੰ ਗੁਰੂ ਦੀ ਮੱਤ ਲੈ ਕੇ ਇਹ ਸੂਝ ਆ ਜਾਂਦੀ ਹੈ, ਉਹ ਜਗਤ ਹੱਟ ਵਿੱਚ ਨਾਮ ਦੀ ਖੱਟੀ ਖੱਟਦਾ ਹੈ। ਦੂਜੈ ਭਾਏ ਕਾਰ ਕਮਾਵਣੀ ਨਿਤ ਤੋਟਾ ਸਹਿ ਸਾਰਾ। ਪਰ ਜੇ ਮਾਇਆ ਦੇ ਪਿਆਰ ਵਿੱਚ ਹੀ ਸਦਾ ਕਿਰਤਕਾਰ ਕੀਤੀ ਜਾਏ ਤਾਂ ਸੰਸਾਰ ਵਿੱਚ ਆਤਮਿਕ ਜੀਵਨ ਦੀ ਪੂੰਜੀ ਨੂੰ ਘਾਟਾ ਹੀ ਘਾਟਾ ਪੈਂਦਾ ਹੈ। ਸਾਚੀ ਸੰਗਤ ਥਾਨ ਸੱਚ ਸੱਚੇ ਘਰ ਬਾਰਾ। ਉਸ ਦੀ ਸੰਗਤ ਪਵਿੱਤਰ ਹੈ, ਉਸ ਦਾ ਰਿਹਾਇਸ਼ੀ ਥਾਂ ਪਵਿੱਤਰ, ਉਸ ਦੇ ਘਰ-ਬਾਰ ਸਭ ਪਵਿੱਤਰ ਹੋ ਜਾਂਦੇ ਹਨ। ਸੱਚਾ ਭੋਜਨ ਭਾਉ ਸੱਚ, ਸੱਚ ਨਾਮ ਆਧਾਰਾ। ਪਰਮਾਤਮਾ ਦਾ ਸਦਾ ਥਿਰ ਨਾਮ, ਪਰਮਾਤਮਾ ਦਾ ਸਦਾ ਥਿਰ ਪਿਆਰ ਉਸ ਦੀ ਜ਼ਿੰਦਗੀ ਦਾ ਸਦਾ ਆਸਰਾ ਬਣ ਜਾਂਦਾ ਹੈ। ਉਸ ਦੇ ਆਤਮਿਕ ਜੀਵਨ ਦਾ ਸਦਾ ਸਹਾਰਾ ਹੈ। ਉਸ ਦੇ ਆਤਮਿਕ ਜੀਵਨ ਦੀ ਸਦਾ ਟਿਕਵੀਂ ਖੁਰਾਕ ਬਣ ਜਾਂਦਾ ਹੈ ਪਰਮਾਤਮਾ ਦਾ ਨਾਮ। ਸੱਚੀ ਬਾਣੀ ਸੰਤੋਖਿਆ ਸੱਚਾ ਸ਼ਬਦ ਵਿਚਾਰਾ। ਉਹ ਮਨੁੱਖ ਸਦਾ ਥਿਰ ਬਾਣੀ ਦੀ ਰਾਹੀਂ ਮਾਇਆ ਦੀ ਤ੍ਰਿਸ਼ਨਾ ਵੱਲੋਂ ਸੰਤੋਖੀ ਹੋ ਜਾਂਦਾ ਹੈ, ਜਿਹੜਾ ਗੁਰੂ ਦੇ ਸ਼ਬਦ ਨੂੰ ਆਪਣੀ ਸੋਚ ਮੰਡਲ ਵਿੱਚ ਟਿਕਾਈ ਰੱਖਦਾ ਹੈ। ਰਸ ਭੋਗਣ ਪਾਤਸ਼ਾਹੀਆ ਦੁੱਖ ਸੁੱਖ ਸੰਘਾਰਾ। ਪਰ ਦੁਨੀਆ ਦੇ ਰਸ ਮਾਣਨ ਨਾਲ, ਦੁਨੀਆ ਦੀਆਂ ਪਾਤਸ਼ਾਹੀਆਂ ਨਾਲ ਮਨੁੱਖ ਨੂੰ ਦੁੱਖ ਸੁੱਖ ਵਿਆਪਦੇ ਰਹਿੰਦੇ ਹਨ। ਮੋਟਾ ਨਾਉ ਧਰਾਈਐ ਗਲ ਅਵਗੁਣ ਭਾਰਾ। ਜੇ ਦੁਨੀਆ ਦੇ ਵਡੱਪਣ ਦੇ ਕਾਰਨ ਆਪਣਾ ਵੱਡਾ ਨਾਮ ਵੀ ਰਖਾ ਲਈਏ ਤਾਂ ਵੀ ਸਗੋਂ ਗਲ ਵਿੱਚ ਔਗਣਾਂ ਦੇ ਭਾਰ ਬੱਝ ਪੈਂਦੇ ਹਨ, ਜਿਨ੍ਹਾਂ ਕਰਕੇ ਮਨੁੱਖ ਸੰਸਾਰ ਸਮੁੰਦਰ ਵਿੱਚ ਡੁੱਬਦਾ ਹੀ ਹੈ। ਮਾਨਸ ਦਾਤ ਨਾ ਹੋਵਈ ਤੂੰ ਦਾਤਾ ਸਾਰਾ। ਹੇ ਪ੍ਰਭੂ ਪਰਮਾਤਮਾ, ਤੂੰ ਵੱਡਾ ਦਾਤਾ ਹੈ, ਸਭ ਦਾਤਾਂ ਦਿੰਦਾ ਹੈ, ਪਰ ਤੇਰੀਆਂ ਮਾਇਕ ਦਾਤਾਂ ਨਾਲ ਮਨੁੱਖਾਂ ਦੀ ਮਾਇਆ ਵੱਲੋਂ ਤ੍ਰਿਪਤੀ ਨਹੀਂ ਹੁੰਦੀ। ਅਗੰਮ ਗੋਚਰ ਤੂੰ ਧਣੀ ਅਵਿਗਤ ਅਪਾਰਾ। ਹੇ ਪ੍ਰਭੂ ਪਰਮਾਤਮਾ, ਤੂੰ ਅਗੰਮ ਹੈ, ਗਿਆਨ ਇੰਦਰਿਆਂ ਦੀ ਤੇਰੇ ਤੱਕ ਪਹੁੰਚ ਨਹੀਂ ਹੋ ਸਕਦੀ। ਤੂੰ ਸਭ ਪਦਾਰਥਾਂ ਦਾ ਮਾਲਕ ਹੈ, ਤੂੰ ਅਦ੍ਰਿਸ਼ਟ ਹੈ, ਤੂੰ ਬੇਅੰਤ ਹੈ। ਗੁਰ ਸ਼ਬਦੀ ਦਰ ਜੋਈਐ ਮੁਕਤੇ ਭੰਡਾਰਾ।
ਜੇ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਤੇਰਾ ਦਰਵਾਜ਼ਾ ਭਾਲੀਏ ਤਾਂ ਤੇਰੇ ਦਰ ਤੋਂ ਨਾਮ ਦਾ ਉਹ ਖਜ਼ਾਨਾ ਮਿਲਦਾ ਹੈ ਪਰਮਾਤਮਾ, ਜੋ ਮਾਇਆ ਦੇ ਮੋਹ ਵੱਲੋਂ ਖਲਾਸੀ ਦਿੰਦਾ ਹੈ। ਨਾਨਕ ਮੇਲ ਨਾ ਚੂਕਈ ਸਾਚੇ ਵਾਪਾਰਾ। ਹੇ ਨਾਨਕ, ਨਾਮ ਦਾ ਵਪਾਰ ਸਦਾ ਥਿਰ ਰਹਿਣ ਵਾਲਾ ਵਪਾਰ ਹੈ। ਇਸ ਵਪਾਰ ਦੀ ਬਰਕਤ ਨਾਲ ਜੀਵ ਵਣਜਾਰੇ ਦਾ ਪਰਮਾਤਮਾ ਸ਼ਾਹ ਨਾਲੋਂ ਕਦੇ ਮਿਲਾਪ ਮੁੱਕਦਾ ਹੀ ਨਹੀਂ। ਮਾਰੂ ਮਹੱਲਾ ਪਹਿਲਾ। ਬਿਖ ਬੋਹਿਥਾ ਲਾਦਿਆ ਦੀਆ ਸਮੁੰਦ ਮਝਾਰ। ਜਗਤ ਨੇ ਆਪਣੀ ਜ਼ਿੰਦਗੀ ਦਾ ਬੇੜਾ ਮਾਇਆ ਦੇ ਜ਼ਹਿਰ ਨਾਲ ਲੱਦਿਆ ਹੋਇਆ ਹੈ ਤੇ ਇਸ ਨੂੰ ਸੰਸਾਰ ਸਮੁੰਦਰ ਵਿੱਚ ਠੇਲ੍ਹ ਦਿੱਤਾ ਹੋਇਆ ਹੈ। ਕੰਧੀ ਦਿਸ ਨ ਆਵਈ, ਨਾ ਉਰਵਾਰ ਨਾ ਪਾਰ। ਸੰਸਾਰ ਦਾ ਕੰਢਾ ਦਿਸਦਾ ਨਹੀਂ, ਨਾ ਉਰਲਾ ਕੰਢਾ ਨਾ ਪਾਰਲਾ ਕੰਢਾ ਦਿਸਦਾ ਹੈ। ਵੰਝੀ ਹਾਥ ਨ ਖੇਵਟੂ, ਜਲ ਸਾਗਰ ਅਸਰਾਲ। ਨਾ ਹੀ ਮੁਸਾਫਰ ਦੇ ਹੱਥ ਵਿੱਚ ਵੰਝ ਹੈ, ਨਾ ਬੇੜੇ ਨੂੰ ਚਲਾਉਣ ਵਾਲਾ ਕੋਈ ਮਲਾਹ ਹੈ। ਜਿਸ ਸਮੁੰਦਰ ਵਿੱਚੋਂ ਜਹਾਜ਼ ਲੰਘ ਰਿਹਾ ਹੈ, ਉਹ ਸਮੁੰਦਰ ਭਿਆਨਕ ਹੈ, ਉਸ ਦਾ ਠਾਠਾਂ ਮਾਰਦਾ ਪਾਣੀ ਡਰਾਉਣਾ ਹੈ। ਬਾਬਾ ਜਗ ਫਾਥਾ ਮਹਾਜਾਲ। ਹੇ ਭਾਈ, ਜਗਤ ਮਾਇਆ ਦੇ ਮੋਹ ਦੇ ਵੱਡੇ ਵੱਡੇ ਜਾਲ ਵਿੱਚ ਫਸਿਆ ਹੋਇਆ ਹੈ। ਗੁਰ ਪ੍ਰਸਾਦੀ ਉਬਰੇ ਸੱਚਾ ਨਾਮ ਸੰਭਾਲ। ਰਹਾਉ। ਇਸ ਜਾਲ ਵਿੱਚੋਂ ਜਿਉਂਦੇ ਉਹ ਨਿਕਲਦੇ ਹਨ ਜੋ ਗੁਰੂ ਦੀ ਮਿਹਰ ਨਾਲ ਸਦਾ ਥਿਰ ਪਰਮਾਤਮਾ ਦਾ ਨਾਮ ਸੰਭਾਲਦੇ ਹਨ। ਰਹਾਉ। ਸਤ ਗੁਰੂ ਹੈ ਬੋਹਿਥਾ ਸ਼ਬਦ ਲੰਘਾਵਣ ਹਾਰ। ਗੁਰੂ ਜਹਾਜ਼ ਹੈ। ਗੁਰੂ ਆਪਣੇ ਸ਼ਬਦ ਦੀ ਰਾਹੀਂ ਜੀਵ ਮੁਸਾਫਰਾਂ ਨੂੰ ਸੰਸਾਰ ਸਮੁੰਦਰ ਵਿੱਚੋਂ ਪਾਰ ਲੰਘਾਉਣ ਦੇ ਸਮਰੱਥ ਹੈ। ਤਿੱਥੈ ਪਵਨ ਨਾ ਪਾਵਕੋ, ਨਾ ਜਲ ਨਾ ਆਕਾਰ। ਗੁਰੂ ਜਿਸ ਥਾਂ ਜਿਸ ਆਤਮਿਕ ਅਵਸਥਾ ਵਿੱਚ ਅੱਪੜਾ ਦਿੰਦਾ ਹੈ, ਉੱਥੇ ਨਾ ਹਵਾ, ਨਾ ਅੱਗ, ਨਾ ਪਾਣੀ, ਨਾ ਇਹ ਸਭ ਕੁਝ ਜੋ ਦਿਸ ਰਿਹਾ ਹੈ, ਕੋਈ ਜ਼ੋਰ ਨਹੀਂ ਪਾ ਸਕਦਾ। ਤਿੱਥੈ ਸੱਚਾ ਸੱਚ ਨਾਏ ਭਵਜਲ ਤਾਰਨ ਹਾਰ। ਉਸ ਅਵਸਥਾ ਵਿੱਚ ਅੱਪੜਦਿਆਂ, ਉਸ ਅਵਸਥਾ ਵਿੱਚ ਅੱਪੜਿਆ ਜੀਵ ਸਦਾ ਥਿਰ ਪ੍ਰਭੂ ਨਾਲ ਇੱਕ ਮਿੱਕ ਹੁੰਦਾ ਹੈ। ਉਸ ਸਦਾ ਥਿਰ ਪ੍ਰਭੂ ਦੇ ਨਾਮ ਵਿੱਚ ਲੀਨ ਹੁੰਦਾ ਹੈ, ਜੋ ਜੀਵ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਦੀ, ਵਾਹਿਗੁਰੂ, ਜੋ ਜੀਵ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਦੀ ਤਾਕਤ ਰੱਖਦਾ ਹੈ, ਫਿਰ ਜੀਵ ਉਸ ਪਰਮਾਤਮਾ ਦੇ ਨਾਮ ਵਿੱਚ ਲੀਨ ਹੁੰਦਾ ਹੈ। ਗੁਰਮੁਖ ਲੰਘੇ ਸੇ ਪਾਰ ਪਏ, ਸੱਚੇ ਸਿਉ ਲਿਵ ਲਾਏ। ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਇਸ ਸਮੁੰਦਰ ਵਿੱਚੋਂ ਲੰਘਦੇ ਹਨ, ਉਹ ਸਦਾ ਥਿਰ ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਜੋੜ ਕੇ ਪਾਰਲੇ ਕੰਢੇ ਜਾ ਪਹੁੰਚਦੇ ਹਨ। ਆਵਾ ਗਉਣ ਨਿਵਾਰਿਆ, ਜੋਤੀ ਜੋਤ ਮਿਲਾਏ। ਗੁਰੂ ਉਹਨਾਂ ਦੀ ਜੋਤ ਪ੍ਰਭੂ ਦੀ ਜੋਤੀ ਵਿੱਚ ਮਿਲਾ ਕੇ ਉਹਨਾਂ ਦਾ ਜਨਮ ਮਰਨ ਦਾ ਗੇੜ ਮੁਕਾ ਦਿੰਦਾ ਹੈ। ਗੁਰਮਤਿ ਸਹਿਜ ਉਪਜੈ, ਸੱਚੇ ਰਹੈ ਸਮਾਏ। ਗੁਰੂ ਦੀ ਸਿੱਖਿਆ ਲੈ ਕੇ ਜਿਸ ਮਨੁੱਖ ਦੇ ਅੰਦਰ ਅਡੋਲ ਆਤਮਿਕ ਅਵਸਥਾ ਪੈਦਾ ਹੁੰਦੀ ਹੈ, ਉਹ ਸਦਾ ਥਿਰ ਪ੍ਰਭੂ ਵਿੱਚ ਲੀਨ ਰਹਿੰਦਾ ਹੈ। ਸੱਪ ਪਿੜਾਈ ਪਾਈਐ, ਬਿਖ ਅੰਤਰ ਮਨ ਰੋਸ। ਗੁਰੂ ਜੀ ਫਰਮਾਨ ਕਰਦੇ ਹਨ ਕਿ ਜੇ ਸੱਪ ਨੂੰ ਪਟਾਰੀ ਵਿੱਚ ਪਾ ਦਈਏ ਤਾਂ ਉਸ ਦਾ ਜ਼ਹਿਰ ਉਸ ਦੇ ਅੰਦਰ ਹੀ ਟਿਕਿਆ ਰਹਿੰਦਾ ਹੈ। ਦੂਜਿਆਂ ਨੂੰ ਡੰਗ ਮਾਰਨ ਲਈ ਗੁੱਸਾ ਵੀ ਉਸ ਦੇ ਮਨ ਵਿੱਚ ਮੌਜੂਦ ਰਹਿੰਦਾ ਹੈ। ਮਨੁੱਖ ਦਾ ਮਨ ਮਾਨੋ ਸੱਪ ਹੈ। ਪੂਰਬ ਲਿਖਿਆ ਪਾਈਐ, ਕਿਸਨੋ ਦੀਜੈ ਦੋਸ। ਕਿਸੇ ਧਾਰਮਿਕ ਭੇਸ ਨਾਲ ਮਨ ਦਾ ਮੰਦਾ ਸੁਭਾਅ ਬਦਲ ਨਹੀਂ ਸਕਦਾ। ਪਿਛਲੇ ਕੀਤੇ ਕਰਮਾਂ ਦੇ ਸੰਸਕਾਰਾਂ ਦੇ ਸੰਗ੍ਰਹਿ ਦਾ ਫਲ ਭੋਗਣਾ ਹੀ ਪੈਂਦਾ ਹੈ। ਕਿਸੇ ਜੀਵ ਨੂੰ ਉਸ ਦੀ ਕਿਸੇ ਕੀਤੀ ਬੁਰਾਈ ਬਾਰੇ ਦੋਸ਼ ਨਹੀਂ ਦਿੱਤਾ ਜਾ ਸਕਦਾ। ਗੁਰਮੁਖ ਗਾਰੜ ਜੇ ਸੁਣੇ, ਮੰਨੇ ਨਾਉ ਸੰਤੋਸ਼। ਜੇ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਮਨ ਸੱਪ ਨੂੰ ਵਸ ਕਰਨ ਵਾਲਾ ਗਾਰੜ ਮੰਤਰ ਗੁਰੂ ਤੋਂ ਸੁਣ ਲਏ, ਪਰਮਾਤਮਾ ਦਾ ਨਾਮ ਸੁਣਨ ਦੀ ਗੇਝ ਪਾ ਲਏ, ਤਾਂ ਉਸ ਦੇ ਅੰਦਰ ਸ਼ਾਂਤੀ ਠੰਡ ਪੈਦਾ ਹੋ ਜਾਂਦੀ ਹੈ। ਮਾਗਰ ਮੱਛ ਫਹਾਈਐ, ਕੁੰਡੀ ਜਾਲ ਵਤਾਏ। ਦਰਿਆ ਵਿੱਚ ਜਾਲ ਪਾ ਕੇ ਕੁੰਡੀ ਨਾਲ ਮਗਰਮੱਛ ਫਸਾ ਲਈਦਾ ਹੈ। ਦੁਰਮਤ ਫਾਥਾ ਪਾਈਐ, ਫਿਰ ਫਿਰ ਪਛੋਤਾਏ। ਤਿਵੇਂ ਭੈੜੀ ਮੱਤ ਵਿੱਚ ਫਸਿਆ ਜੀਵ ਮਾਇਆ ਦੇ ਮੋਹ ਵਿੱਚ ਕਾਬੂ ਆ ਜਾਂਦਾ ਹੈ, ਵਿਕਾਰ ਕਰਦਾ ਹੈ ਤੇ ਮੁੜ ਮੁੜ ਪਛਤਾਉਂਦਾ ਵੀ ਹੈ। ਜੰਮਣ ਮਰਨ ਨਾ ਸੁਝਈ, ਕਿਰਤ ਨਾ ਮੇਟਿਆ ਜਾਏ। ਉਸ ਨੂੰ ਇਹ ਸੁਝਦਾ ਹੀ ਨਹੀਂ ਕਿ ਇਹਨਾਂ ਵਿਕਾਰਾਂ ਦੇ ਕਾਰਨ ਜਨਮ ਮਰਨ ਦਾ ਗੇੜ ਵਿਆਪੇਗਾ। ਪਰ ਉਸ ਦੇ ਵੀ ਕੀ ਵੱਸ, ਪਿਛਲੇ ਕੀਤੇ ਕਰਮਾਂ ਦੇ ਸੰਸਕਾਰਾਂ ਦਾ ਇਕੱਠ ਜੋ ਜੀਵ ਦੇ ਮਨ ਵਿੱਚ ਮੌਜੂਦ ਰਹਿੰਦਾ ਹੈ, ਮਿਟਾਇਆ ਨਹੀਂ ਜਾ ਸਕਦਾ। ਹਉਮੈ ਬਿਖ ਪਾਏ ਜਗਤ ਉਪਾਇਆ, ਸ਼ਬਦ ਵਸੈ ਬਿਖ ਜਾਏ। ਕਰਤਾਰ ਨੇ, ਪਰਮਾਤਮਾ ਨੇ ਜੀਵ ਦੇ ਅੰਦਰ ਹਉਮੈ ਦਾ ਜ਼ਹਿਰ ਪਾ ਕੇ ਜਗਤ ਪੈਦਾ ਕਰ ਦਿੱਤਾ ਹੈ। ਜਿਸ ਜੀਵ ਦੇ ਹਿਰਦੇ ਵਿੱਚ ਗੁਰੂ ਦਾ ਸ਼ਬਦ ਵਸ ਪੈਂਦਾ ਹੈ, ਉਸ ਦਾ ਇਹ ਸਾਰਾ ਜ਼ਹਿਰ ਦੂਰ ਹੋ ਜਾਂਦਾ ਹੈ। ਜਰਾ ਜੋਹੇ ਨਾ ਸਕਈ, ਸੱਚ ਰਹੈ ਲਿਵ ਲਾਏ। ਉਸ ਇੱਕ ਐਸੀ ਆਤਮਿਕ ਅਵਸਥਾ 'ਤੇ ਪਹੁੰਚਦਾ ਹੈ ਵਾਹਿਗੁਰੂ, ਉਹ ਜਿਹੜਾ ਜੀਵ ਹੈ ਇੱਕ ਐਸੀ ਆਤਮਿਕ ਅਵਸਥਾ 'ਤੇ ਪਹੁੰਚਦਾ ਹੈ ਜਿਸ ਨੂੰ ਬੁਢੇਪਾ ਪੋਹ ਨਹੀਂ ਸਕਦਾ। ਉਹ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਵਿੱਚ ਸੁਰਤ ਜੋੜੀ ਰੱਖਦਾ ਹੈ। ਜੀਵਨ ਮੁਕਤ ਸੋ ਆਖੀਐ, ਜਿਸ ਵਿੱਚੋਂ ਹਉਮੈ ਜਾਏ। ਜਿਸ ਮਨੁੱਖ ਦੇ ਅੰਦਰੋਂ ਹਉਮੈ ਦੂਰ ਹੋ ਜਾਏ, ਉਸ ਦੀ ਬਾਬਤ ਕਹਿ ਸਕੀਦਾ ਹੈ ਕਿ ਉਹ ਸੰਸਾਰਕ ਜੀਵਨ ਜਿਉਂਦਿਆਂ ਹੀ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਹੈ। ਧੰਧੈ ਧਾਵਤ ਜਗ ਬਾਧਿਆ, ਨਾ ਬੂਝੈ ਵਿਚਾਰ। ਦੁਨੀਆ ਦੇ ਕਾਰ ਵਿਹਾਰ ਵਿੱਚ ਦੌੜ ਭੱਜ ਕਰਦਾ ਕਰਦਾ ਮਨੁੱਖ ਮਾਇਆ ਦੇ ਮੋਹ ਵਿੱਚ ਬੱਝ ਜਾਂਦਾ ਹੈ। ਉਹ ਇਸ ਵਿੱਚੋਂ ਨਿਕਲਣ ਦੀ ਕੋਈ ਸੋਚ ਸੋਚ ਹੀ ਨਹੀਂ ਸਕਦਾ। ਜੰਮਣ ਮਰਨ ਵਿਸਾਰਿਆ, ਮਨਮੁਖ ਮੁਗਧ ਗਵਾਰ। ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਅਜਿਹਾ ਮੂਰਖ ਤੇ ਬੁੱਧੂ ਬਣ ਜਾਂਦਾ ਹੈ ਕਿ ਉਹ ਜਨਮ ਮਰਨ ਦਾ ਗੇੜ ਭੁਲਾ ਹੀ ਬੈਠਦਾ ਹੈ। ਗੁਰ ਰਾਖੇ ਸੇ ਉਬਰੇ, ਸੱਚਾ ਸ਼ਬਦ ਵਿਚਾਰ। ਜਿਨ੍ਹਾਂ ਦੀ ਰੱਖਿਆ ਗੁਰੂ ਨੇ ਕੀਤੀ, ਉਹ ਸੱਚੇ ਸ਼ਬਦ ਨੂੰ ਸੋਚ ਮੰਡਲ ਵਿੱਚ ਵਸਾ ਕੇ ਮੋਹ ਦੀ ਜੇਵੜੀ ਵਿੱਚੋਂ ਬਚ ਨਿਕਲਦੇ ਹਨ। ਸੂਹਟ ਪਿੰਜਰ ਪ੍ਰੇਮ ਕੈ, ਬੋਲੇ ਬੋਲਣਹਾਰ। ਤੋਤਾ ਆਪਣੇ ਮਾਲਕ ਦੇ ਪਿੰਜਰੇ ਵਿੱਚ ਪੈ ਕੇ ਉਹੀ ਬੋਲੀ ਬੋਲਦਾ ਹੈ ਜੋ ਮਾਲਕ ਸਿਖਾਉਂਦਾ ਹੈ।
ਮਾਲਕ ਉਹ ਬੋਲੀ ਸੁਣ ਕੇ ਤੋਤੇ ਉੱਤੇ ਖੁਸ਼ ਹੁੰਦਾ ਹੈ। ਜਿਹੜਾ ਜੀਵ ਤੋਤਾ ਪ੍ਰਭੂ ਦੇ ਪ੍ਰੇਮ ਦੇ ਪਿੰਜਰੇ ਵਿੱਚ ਪੈ ਕੇ ਉਹ ਬੋਲ ਬੋਲਦਾ ਹੈ ਜੋ ਇਸ ਦੇ ਅੰਦਰ ਬੋਲਣਹਾਰ ਪ੍ਰਭੂ ਪਰਮਾਤਮਾ ਨੂੰ ਪਸੰਦ ਹੈ। ਸੱਚ ਚੁਗੈ ਅੰਮ੍ਰਿਤ ਪੀਐ ਉਡੈ ਤਾਂ ਏਕਾ ਵਾਰ। ਤਾਂ ਉਹ ਜੀਵ ਤੋਤਾ ਸਦਾ ਥਿਰ ਨਾਮ ਦੀ ਚੋਗ ਚੁਗਦਾ ਹੈ, ਨਾਮ ਅੰਮ੍ਰਿਤ ਪੀਂਦਾ ਹੈ, ਸਰੀਰ ਪਿੰਜਰੇ ਨੂੰ ਸਦਾ ਲਈ ਇੱਕੋ ਵਾਰੀ ਹੀ ਤਿਆਗ ਜਾਂਦਾ ਹੈ, ਮੁੜ ਮੁੜ ਜਨਮ ਮਰਨ ਵਿੱਚ ਨਹੀਂ ਪੈਂਦਾ। ਗੁਰ ਮਿਲਿਐ ਖਸਮ ਪਛਾਣੀਐ, ਕਉ ਨਾਨਕ ਮੋਖ ਦੁਆਰ। ਹੇ ਨਾਨਕ, ਜੇ ਗੁਰੂ ਮਿਲ ਪਏ ਤਾਂ ਖਸਮ ਪਰਮਾਤਮਾ ਨਾਲ ਡੂੰਘੀ ਸਾਂਝ ਪੈ ਜਾਂਦੀ ਹੈ ਤੇ ਮਾਇਆ ਦੇ ਮੋਹ ਤੋਂ ਖਲਾਸੀ ਦਾ ਦਰਵਾਜ਼ਾ ਲੱਭ ਪੈਂਦਾ ਹੈ। ਸੱਚ ਚੁਗੈ ਅੰਮ੍ਰਿਤ ਪੀਐ, ਉਡੈ ਤਾਂ ਏਕਾ ਵਾਰ। ਗੁਰ ਮਿਲਿਐ ਖਸਮ ਪਛਾਣੀਐ, ਕਉ ਨਾਨਕ ਮੋਖ ਦੁਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1009 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1010 ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।